ਸਸਤੇਗਾਰ ਅੰਮ੍ਰਿਤਸਰ ਤੋਂ ਇਸ ਫੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਦੋ ਸਿੱਖ ਭਰਾਵਾਂ ਨੂੰ ਪ੍ਰਵਾਸੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੋ ਨੌਜਵਾਨਾਂ ਦੀ ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਔਰ ਉਹਦੀ ਐਕਟਵਾ ਤੱਕ ਤੋੜ ਦਿੱਤੀ ਹੈ ਫਿਲਹਾਲ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਦੇ ਚੱਲਦੇ ਹਾਂ ਦਰਅਸਲ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਜੋ ਮੁਰੀਠਾ ਰੋਡ ਉਤੇ ਸਥਿਤ ਹੈ ਔਰ ਇਸ ਕਲੋਨੀ ਦੇ ਵਿੱਚ ਦੋ ਸਿੱਖ ਭਰਾ ਰਹਿੰਦੇ ਨੇ ਜਿਨ੍ਹਾਂ ਦੇ ਨਾਲ ਜਿਹੜੇ ਪ੍ਰਵਾਸੀ ਨੇ ਉਹਨਾਂ ਵੱਲੋਂ ਕਟਮਾਰ ਕੀਤੀ ਗਈ ਹੈ ਜੋ ਕਿ ਤਲਵਾਰਾਂ ਤੇ ਦਾਤਰਾ ਦੇ ਨਾਲ ਹਮਲਾ ਉਹਨਾਂ ਵੱਲੋਂ ਕੀਤਾ ਗਿਆ ਹੈ ਫਿਲਹਾਲ ਦੱਸਦੇ ਨੇ ਆ ਕਿ ਜਿਹੜੇ ਨੌਜਵਾਨ ਹੈ ਉਹਨਾਂ ਦੇ ਕਹਿਣ ਮੁਤਾਬਕ ਉਹ ਆਪਣੀ ਸਕੂਟੀ ਤੇ ਘਰ ਵੱਲ ਨੂੰ ਜਾ ਰਹੇ ਸਨ ਤਾਂ ਇਸ ਦੌਰਾਨ ਜਿਹੜੇ ਪ੍ਰਵਾਸੀ ਨੌਜਵਾਨ ਸੀ ਉਹਨਾਂ ਵੱਲੋਂ ਉਹਨਾਂ ਦੇ ਨਾਲ ਉਹਨਾਂ ਨੂੰ ਗਲਤ ਸ਼ਬਦਾਂ ਵਰਤੀ ਗਈ ਔਰ ਜਦੋਂ ਉਹਨਾਂ ਨੇ ਰੋਕਿਆ ਕਿ ਅਜਿਹਾ ਕਿਉਂ ਕਿਹਾ ਜਾ ਰਿਹਾ ਹੈ ਤਾਂ ਉਹਨਾਂ ਨੇ ਕੁਝ ਵੀ ਨਹੀਂ ਸੁਣਿਆ ਹੱਥਾਂ ਪਾਈ ਸ਼ੁਰੂ ਕਰ ਦਿੱਤੀ ਔਰ ਜਦੋਂ ਆਪਣੇ ਬਚਾ ਲਈ ਇਹਨਾਂ ਸਿੱਖ ਨੌਜਵਾਨ ਨੇ ਅੱਗੋਂ ਹੱਤ ਚੁੱਕਿਆ ਤਾਂ 20 ਤੋਂ 25 ਪ੍ਰਵਾਸੀ ਨੌਜਵਾਨ ਹੋਰ ਆ ਜਾਂਦੇ ਨੇ ਤਲਵਾਰਾਂ ਲੈ ਕੇ ਔਰ ਉਹਨਾਂ ਦਾ ਦਾਤਰਾ ਵੀ ਸੀਗੀਆਂ ਔਰ ਉਸ ਦੇ ਨਾਲ ਹਮਲਾ ਕਰ ਦਿੰਦੇ ਨੇ ਸਿੱਖ ਨੌਜਵਾਨ ਦਾ ਛੋਟਾ ਭਰਾ ਵੀ ਜਿਹੜਾ ਉੱਥੇ ਮੌਜੂਦ ਹੁੰਦਾ ਉਸ ਵੱਲੋਂ ਵੀ ਦੋਨੋਂ ਭਰਾ ਜਿਹੜੇ ਨੇ ਉਹਨਾਂ ਦੀ ਕੁਟਮਾਰ ਕੀਤੀ ਜਾਂਦੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਦਸਤਾਰਾਂ ਦੀ ਬੇਦਬੀ ਕੀਤੀ ਗਈ ਹੈ ਦਸਤਾਰ ਜਿਹੜੀ ਹੈ ਦੋਨੋਂ ਭਰਾਵਾਂ ਦੀ ਦਸਤਾਰਾਂ ਜਿਹੜੀਆਂ ਨੇ ਇਹ ਪ੍ਰਵਾਸੀ ਆਪਣੇ ਨਾਲ ਲੈ ਗਏ ਨੇ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਔਰ ਰਾਮਨਗਰ ਕਲੋਨੀ ਦੀਆਂ ਤਸਵੀਰਾਂ ਨੇ ਜਿੱਥੇ ਦੇਰ ਰਾਤ ਵੱਡੀ ਵਾਰਦਾਤ ਵਾਪਰੀ ਹੈ ਦੋ ਸਿੱਖ ਨੌਜਵਾਨਾਂ ਦੀ ਕੁਟਮਾਰ ਕੀਤੀ ਗਈ ਹੈ ਮਾਮੂਲੀ ਜੀ ਗੱਲ ਨੂੰ ਲੈ ਕੇ ਵੱਡੀ ਜਿਹੜੀ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਦਸਤਾਰਾਂ ਨੌਜਵਾਨ ਜਿਹੜੇ ਨੌਜਵਾਨ ਨੇ ਦਸਤਾਰਾਂ ਸੀ ਇਹ ਦਸਤਾਰਾਂ ਜਿਹੜੇ ਨੇ ਪ੍ਰਵਾਸੀ ਆਪਣੇ ਨਾਂ ਲੈ ਗਏ ਨੇ ਫਿਲਹਾਲ ਇਹ ਦੋਵੇਂ ਸਿੱਖ ਨੌਜਵਾਨ ਜਿਹੜੇ ਨੇ ਇਹਨਾਂ ਦੇ ਕਹਿਣ ਮੁਤਾਬਕ ਜਿਸ ਨੌਜਵਾਨ ਦੇ ਨਾਲ ਪਹਿਲਾਂ ਬਹਿਸ ਹੋਈ ਹੈ ਉਹ ਨੌਜਵਾਨ ਚੰਡੀਗੜ੍ਹ ਦੇ ਵਿੱਚ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ ਔਰ ਇੱਥੇ ਆਪਣੇ ਘਰ ਆਇਆ ਹੋਇਆ ਸੀਗਾ ਔਰ ਆਪਣੀ ਐਕਟੀਵਾ ਤੇ ਬੈਠ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਕਿਸੇ ਕੰਮ ਤੋਂ ਵਾਪਸ ਆ ਰਿਹਾ ਸੀ ਔਰ ਇਸੇ ਦੌਰਾਨ ਜਿਹੜੇ ਪ੍ਰਵਾਸੀ ਮੁੰਡੇ ਉੱਥੇ ਖੜੇ ਸਨ ਉਹਨਾਂ ਵੱਲੋਂ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਜਦੋਂ ਇਹ ਨੌਜਵਾਨ ਉਸ ਨੂੰ ਰੋਕਦਾ ਹੈ ਇਸ ਨੌਜਵਾਨ ਦੇ ਕਹਿਣ ਮੁਤਾਬਕ ਜਦੋਂ ਉਸ ਨੂੰ ਰੋਕਦਾ ਹੈ ਕਿ ਅਜਿਹਾ ਕਿਉਂ ਕਹਿ ਰਿਹਾ ਹੈ ਤਾਂ ਕੁਝ ਵੀ ਨਹੀਂ ਸੁਣਦੇ ਲਗਾਤਾਰ ਤਾਪਰ ਤੋਰ ਜਿਹੜੇ ਕੜੇ ਦੇ ਨਾਲ ਪਹਿਲਾਂ ਵਾਰ ਕੀਤਾ ਜਾਂਦਾ ਹੈ ਸਿੱਖ ਨੌਜਵਾਨ ਦੇ ਜਿਹੜੇ ਸੱਟਾਂ ਮਾਰੀਆਂ ਜਾਂਦੀਆਂ ਨੇ ਔਰ ਜਦੋਂ ਇਹ ਸਿੱਖ ਨੌਜਵਾਨ ਤੋਂ ਉਸ ਦਾ ਭਰਾ ਆਪਣਾ ਬਚਾ ਕਰਨ ਲਈ ਅੱਗੇ ਆਉਂਦੇ ਨੇ ਤਾਂ ਹੋਰ ਮੁੰਡੇ ਜਿਹੜੇ ਨੇ ਪ੍ਰਵਾਸੀ ਉਹ ਆ ਜਾਂਦੇ ਨੇ ਜਿਨ੍ਹਾਂ ਦੇ ਹੱਥਾਂ ਵਿੱਚ ਹਥਿਆਰ ਸਨ ਔਰ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ ਔਰ ਮੱਲੇ ਵਾਲੇ ਵਿੱਚ ਪਾ ਕੇ ਇਹਨਾਂ ਨੌਜਵਾਨਾਂ ਦਾ ਬਚਾਅ ਕੀਤਾ ਜਾਂਦਾ ਹੈ ਫਿਲਹਾਲ ਸੱਟਾਂ ਇਹਨਾਂ ਨੌਜਵਾਨਾਂ ਨੂੰ ਲੱਗੀਆਂ ਨੇ ਜਿੱਥੇ ਪੁਲਿਸ ਨਾਲ ਗੱਲਬਾਤ ਵੀ ਕਰਦੇ ਨਜ਼ਰ ਆ ਰਹੇ ਨੇ ਪੁਲਿਸ ਮੌਕੇ ਤੇ ਪਹੁੰਚਦੀ ਹੈ ਪੁਲਿਸ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪਰ ਦੱਸ ਦਿੰਦੇ ਆ ਕਿ ਬੀਤੇ ਕੁਝ ਦਿਨਾਂ ਦੇ ਵਿੱਚ ਪਰਵਾਸੀਆਂ ਨੂੰ ਲੈ ਕੇ ਬਹੁਤ ਸਾਰੇ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਇੱਕ ਛੋਟੇ ਮਾਸੂਮ 5 ਸਾਲ ਦੇ ਬੱਚੇ ਦੇ ਨਾਲ ਜਿਹੜੀ ਹੈ क्रूरਤਾ ਵਿਖਾਈ ਸੀਗੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਸਾਰੇ ਐਲਾਨ ਜਿਹੜੇ ਨੇ ਪਿੰਡਾਂ ਦੇ ਵਿੱਚ ਹੁੰਦੇ ਨੇ ਔਰ ਕਈ ਪਿੰਡਾਂ ਦੇ ਵਿੱਚ ਤਾਂ ਜਿਹੜੇ ਪ੍ਰਵਾਸੀਆਂ ਨੂੰ ਪਿੰਡਾਂ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ ਹੈ ਉੱਥੇ ਹੀ ਜੇਕਰ ਕੁਝ ਜਗ੍ਹਾ ਦੱਸਿਆ ਜਾਵੇ ਤਾਂ ਕੁਝ ਜਗ੍ਹਾ ਦੇ ਵਿੱਚ ਵਿਰੋਧ ਵੀ ਕੀਤਾ ਗਿਆ ਇਹਨਾਂ ਪ੍ਰਵਾਸੀਆਂ ਨੂੰ ਲੈ ਕੇ ਉੱਤੇ ਹੀ ਹੁਣ ਅੰਬਰੀ ਸਰਦ ਵਿਚ ਵੀ ਇਹਨਾਂ ਪ੍ਰਵਾਸੀਆਂ ਦੀ ਗੁੰਡਾਗਰਦੀ ਨਜ਼ਰ ਆਈ ਹੈ ਜਿੱਥੇ ਸਿੱਖ ਨੌਜਵਾਨਾਂ ਦੇ ਉੱਤੇ ਜੋ ਦੋਵੇਂ ਭਰਾ ਨੇ ਉਹਨਾਂ ਤੇ ਹਮਲਾ ਕੀਤਾ ਗਿਆ ਹੈ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ ਫਿਲਹਾਲ ਜੋ ਮਹੱਲੇ ਵਾਲੇ ਨੇ ਉਹਨਾਂ ਦਾ ਦੱਸਣ ਮੁਤਾਬਕ ਬਹੁਤ ਜ਼ਿਆਦਾ ਪਰੇਸ਼ਾਨ ਇਹਨਾਂ ਪਰਵਾਸੀਆਂ ਨੇ ਕੀਤਾ ਹੋਇਆ ਹੈ ਕਿਉਂਕਿ ਬਹੁਤ ਜ਼ਿਆਦੇ ਪ੍ਰਵਾਸੀ ਇਸ ਮੁਹੱਲੇ ਦੇ ਵਿੱਚ ਰਹਿੰਦੇ ਨੇ ਕੋਈ ਵੀ ਆਂਦਾ ਜਾਂਦਾ ਹੈ ਉਹਨਾਂ ਨੂੰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ ਔਰ ਜਦੋਂ ਰੋਕਿਆ ਜਾਂਦਾ ਹੈ ਤਾਂ ਉਹਨਾਂ ਤੇ ਹੀ ਕੁੱਟਮਾਰ ਉਹਨਾਂ ਦੀ ਕਰ ਦਿੱਤੀ ਜਾਂਦੀ ਹੈ ਜਿਵੇਂ ਕਿ ਇਹਨਾਂ ਨੌਜਵਾਨਾਂ ਨਾਲ ਹੋਇਆ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਨੌਜਵਾਨ ਸਾਹਮਣੇ ਆਏ ਆਪਣੇ ਨਾਲ ਹੋਈ ਸਾਰੀ ਘਟਨਾ ਬਾਰੇ ਜਾਣਕਾਰੀ ਦੇ ਰਹੇ ਨੇ ਨਾਲ ਦੇ ਨਾਲ ਮੁਹੱਲੇ ਵਾਲੇ ਵੀ ਜਿਹੜੇ ਨੇ ਉਹ ਸਾਹਮਣੇ ਆਏ ਨੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਕੀ ਕੁਝ ਕਹਿ ਰਹੇ ਨੇ ਆ ਸੁਣਾਉਂਦੇ ਹਾਂ ਦੀਪ ਸਿੰਘ ਜੀ ਅੱਜ ਤੋਂ ਰਹਿਣ ਵਾਲੇ ਆ ਰਾਮਨਗਰ ਕਲੋਨੀ ਕੀ ਗੱਲ ਹੋਇਆ ਕੋਸ਼ਮੀ ਭਾਜੀ ਮੈਂ ਕੰਮ ਤੋਂ ਆਇਆ ਜੇ ਤੇ ਮੈਂ 4-5 ਦਿਨਾਂ ਦਾ ਚੰਗੇ ਘੜਾ ਗਏ ਬੋੜੂ ਝੂਟਦਾ ਮੇਰਾ ਕੰਮ ਜੇ ਤੇ 4-5 ਦਿਨਾਂ ਦਾ ਚੰਗੇ ਘੜੀ ਅੱਜ ਆਇਆ ਤੇ ਮੈਂ ਘਰੇ ਮੇੜਾ ਮਾਰ ਕੇ ਆਵਾ ਅੱਜ ਤੋਂ ਕਿੱਕਟੇਵਾ ਤੇ ਗਿਆ ਆ ਤੇ 4 ਕਿ ਮੁੰਡੇ ਹੈਗੇ ਮੋਟਰਸਾਈਕਲ ਤੇ ਤੇ ਉਹ ਆ ਕੇ ਕਹਿੰਦੇ ਵੀ ਉਹ ਆ ਕੇ ਕਹਿੰਦੇ ਤੇ ਗਿਆਨੇ ਕੀ ਕਿਦਾਂ ਮੈਂ ਕਹਾ ਪਰ ਮੇਰਾ ਨਾਮ ਹੈਗਾ ਤੂੰ ਨਾਲ ਲੈ कोई गल की सुटन डे भा तो भाजी पहले दो तीन मुंडे मेन हो रहे मतलब की वैर पैन देवासी है सारे भैया हथियार चार पांच को मतलब की जेड बंद मैध ਜਿੱਦਾਂ ਉਹਨਾਂ ਨੇ ਮੈਨੂੰ ਸੁਟਿਆ ਮੈਂ ਅੱਗੋ ਗੱਲ ਪੈਨ ਨੂੰ ਹੈ ਕਿ ਦਸਤਾਰ ਨੂੰ ਹੱਥ ਲੱਗਾ ਮੈਂ ਅੱਗੋ ਗੱਲ ਪੈਨ ਨੂੰ ਹੈ ਤੇ ਘੱਟੋ ਘੱਟ ਵੀ ਮੇਰੇ ਕੋਲ ਨਾਲ 17 ਤੋਂ 20 ਜਣੇ ਹੈਗੇ ਜਿਨ੍ਹਾਂ ਨੂੰ ਸਤਾਰਾਂ ਨੂੰ ਕਿਰਪਾਨਾਂ ਹੈਗੇ ਅੱਛਾ ਕਿਰਪਾਨਾਂ ਨਹੀਂ ਮੈਂ ਇੱਥੋਂ ਦਾ ਹੀ ਰਹਿਣਾ ਹੈ ਕੰਮ ਮੇਰਾ ਤੇ ਟਿਕਟ ਦਾ ਹੈ ਤੇ ਕਿਹੜੀ ਕਿਹਦੇ ਦਸਤਾਰ ਲੱਗੀ ਝਗੜੇ ਦੇ ਦੌਰਾਨ ਲੱਗੀ ਹੈ ਜਾਂ ਕਿ ਲਾਛ ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਗੀ ਹੈ ਜਾਣ ਕੇ ਵੀ ਕਹੋ ਤੇ ਝਗੜੇ ਦੇ ਦੌਰਾਨ ਦੋਵੇਂ ਬਰਾ ਦਸਤਾਰਾਂ ਹੈਂ ਹਾਂ ਜੀ ਮੈਂ ਤੁਹਾਨੂੰ ਦੱਸ ਦਾਂ ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ ਦਸਤਾਰਾਂ ਸਾਰੇ ਲੱ ਨਾ ਨੋ ਕਿਸ ਤਰ੍ਹਾਂ ਦਾ ਨਾ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਬੰਦੇ ਇਸ ਤਰ੍ਹਾਂ ਦੇ ਭਾਈ ਜਿੱਥੋਂ ਤੱਕ ਵੀ ਜਿਹੜਾ ਜੱਥੇ ਬੰਦੀ ਹੁੰਦੇ ਆ ਜਲਦ ਤੋਂ ਜਲਦ ਸਾਡਾ ਸਾਥ ਦੋ ਤੇ ਪੁਲਿਸ ਨੂੰ ਇਹੋ ਭੇਜ ਲੈ ਕੇ ਲੱਗਦਾ ਕਿ ਪੰਜਾਬ ਦੇ ਵਿੱਚ ਮੁੱਦਾ ਜਣਾ ਕੋਈ ਭਾਏ ਬਿਲਕੁਲ ਸਹੀ ਚੁੱਕਿਆ ਗਿਆ ਹੈ ਬੋਲ ਬਹੁਤ ਖਰਾਬ ਕਰਨਦੇ ਭਾਜੀ ਇਸ ਦਾ ਗ੍ਰਾਮ ਬਹੁਤ ਜੀ ਕਾਫੀ ਬੋਟ ਆ ਚਾਰ ਪੰਜ ਰਿਓ ਹੈ ਮੈਂ ਤਾਂ ਹੀ ਡਰਦਾ ਮੈਂ ਕਹਿੰਦਾ ਚੱਲ ਇਸ ਤੋਂ ਪਹਿਲੇ ਗ੍ਰਾਮ ਨਵੇਂ ਕੋਣੀ ਚੁੱਕਿਆ ਹਾਂ ਸੀ ਕਿ ਜਦੋਂ ਨੋਜ ਮਦੀ ਪਾਣੀ ਲੈ ਚਾਹੁੰਦੇ ਸੀ ਉਦੋਂ ਉਦੋਂ ਉਹ ਗੱਲ ਆ ਤੇ ਮੈਂ ਤਾਂ ਤਾਂ ਕਰਕੇ ਮਲੇਜ ਰਹਿਣਾ ਨਹੀਂ ਕਿਉਂਕਿ ਉਹਲਾ ਬਹੁਤ ਗੰਦਾ ਹੈ ਤੇ ਜਦੋਂ ਆਈਦਾ ਹਾਂ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੇਦਾ ਅੱਜ ਮੈਂ ਆਏ ਕਿ ਆਇਆ ਹੀ ਕੰਮ ਤੋਂ ਤੇ ਤਾਂ ਕਰਕੇ ਸੋਇਆ ਜੀ ਅਪੀਲ ਕਰਨਾ ਚਾਹੁੰਦੇ ਕੋਈ ਅਪੀਲ ਨਹੀਂ ਭਾਜੀ ਹੁਣ ਬਾਵਾ ਪੁਲਿਸ ਪੂਰੀ ਸਾਹ ਪੁਲਿਸ ਮੋਕੇ ਤੇ ਮਜੂਰ ਆ ਕਿਸ ਤਰ੍ਹਾਂ ਕਾਰਵਾਈ ਚਾਹੁੰਦੇ ਭਾਈ ਮੈਂ ਉਹਨਾਂ ਨੂੰ ਬੱਚੇ ਦਿੱਤੇ ਜਾਂ ਮੈਂ ਆਰਾਮਨਗਰ ਤੋਂ ਨਹੀਂ ਦੇ ਰਹਿਣ ਮਾਰੇ ਪਤਾ ਠੀਕ ਆ ਮੈਨੂੰ ਨਾ ਫੋਨ ਗਿਆ ਵਾ ਭੈਣ ਜੀ ਮਰਜੀ ਪਾ ਦੇ ਮੈਨੂੰ ਪਤਾ ਮੈਂ ਘਰ ਲੰਮੇ ਪਈ ਹਾਂ ਕਿ ਇੱਥੇ ਸਾਡੇ ਬਚਾਰੇ ਦੋ ਬੱਚੇ ਆ ਉਨਾਂ ਦਾ ਨਾਮ ਮਾ ਨਾ ਪੀਓ ਆ ਉਹਨਾਂ ਦੋਵਾਂ ਬੱਚਿਆਂ ਨੂੰ ਆਣ ਕੇ ਭਈਏ ਮੁੰਡੇ ਆ ਜਿਹੜੇ ਗਲ ਪਏ ਕਿਰਪਾਨਾਂ ਚਾਤਰੋਂ ਦੇ ਕੋਲ ਆ ਮੈਂ ਭੱਜਿਆ ਹੀ ਮੌਕੇ ਤੇ ਮੇਰੇ ਹੰਦਾਂ ਨੂੰ ਚੱਲ ਗਏ ਆ ਤੇ ਸਤਾਰ ਨਿੱਕੇ ਮੁੰਡੇ ਦੀ ਲਾਹੇ ਲੱਗੀ ਆ ਠੀਕ ਆ ਨਾਲ ਹੀ ਲੱਗੀ ਆ ਦੇਖੋ ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੇ ਮਹੱਲੇ ਦੇ ਵਿੱਚ ਬਹੁਤ ਜ਼ਿਆਦਾ ਗੱਦ ਕੋਈ ਮਰਦਾ ਨਹੀਂ ਇੱਥੇ ਚੁੱਕਦਾ ਸਭ ਡਰਦੇ ਆ ਆਪਾਂ ਕਹਿੰਦੇ ਆ ਵੇਖੋ ਸਾਰੇ ਈਆਂ ਭੈਣਾਂ ਵਾਲੇ ਆ ਇਹ ਮਹੱਲੇ ਦੇ ਜੋ ਵੀ ਗੰਧ ਵਾਲਾ ਉਹ ਨਿਕਲਣਾ ਚਾਹੀਦਾ ਜਿਹੜੇ ਬੰਦੇ ਇਹ ਜਿਹੜਾ ਝਗੜਾ ਹੋਣ ਬਾਰੇ ਸਾਨੂੰ ਇਨਫਾਰਮੇਸ਼ਨ ਮਿਲੀ ਹੈ ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਗਾ ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਪਰ ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ ਆਪਾਂ ਮੌਕੇ ਤੇ ਆਏ ਆ ਜੋ ਵੀ ਸਾਨੂੰ ਕੰਪਲੇਂਟ ਆਉਣਗੀਆਂ ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ